ਮੇਰੇ ਲਈ ਵੈਸੇ ਬਲੀਵ ਕਰਨਾ ਬੜਾ ਔਖਾ ਸੀਗਾ ਜਦੋਂ ਮੈਨੂੰ ਮਾਤਾ ਜੀ ਨੇ ਦੱਸਿਆ, ਕਿਉਂਕਿ ਨਾ ਇੱਥੇ ਬਹਿ ਕੇ ਜਿਹੜੇ ਮੈਂ ਲੋਕਾਂ ਦੇ ਹਾਲਾਤ ਸੁਣਦਾ, ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਮੈਂ ਮਹਿਸੂਸ ਕਰ ਸਕਦਾ, ਕਿਉਂਕਿ ਮੈਨੂੰ ਕਦੀ ਮਹਾਰਾਜ ਨੇ ਇਹਨਾਂ ਹਾਲਾਤਾਂ ਚੋਂ ਲੰਘਾਇਆ ਹੀ ਨਹੀਂ। ਸ਼ੁਕਰ ਹੈ ਉਸ ਮਹਾਰਾਜ ਦਾ ਮੇਰੀ ਜਿਹੜੀ ਇੰਨੀ ਮੈਨੂੰ ਇਦਾਂ ਦਾ ਪਰਿਵਾਰ ਦਿੱਤਾ। ਪਰ ਮਾਤਾ ਜੀ, ਕੀ ਦੱਸਿਆ ਸੀਗਾ ਤੁਸੀਂ ਇਹ ਬੱਚਿਆਂ ਬਾਰੇ ਕਿ ਇਹ ਕੀ ਹਾਲਾਤ ਤੁਹਾਡੇ ਘਰ ਦੇ, ਕਿਉਂ ਆਏ ਹੋ ਤੁਸੀਂ ਇੱਥੇ?
ਅਸੀਂ ਬੇਟੇ ਕੀ ਕਹਿੰਦੇ ਨੇ ਵੀ ਸਾਡੇ ਘਰ ਦੇ ਵਿੱਚ ਰੋਟੀ ਤੇ ਨਹੀਂ ਜਾਨੂੰ ਜੁੜਦੀ ਹੈ ਜੀ।
ਤੇ ਬੱਚੀਆਂ ਕੀ ਕਹਿੰਦੀਆਂ, ਕਿੰਨਾ ਕਿ 4 ਦਿਨ ਇਹਨਾਂ ਨੂੰ ਕੀ ਖਵਾ ਕੇ ਸਾਰੇ?
ਬੱਚੇ ਹੈ, ਬੱਚੇ ਤੇ ਇੱਕ ਘਰ ਨੂੰ ਸਾਨੂੰ ਥੋੜ੍ਹੀ ਜਿਹੀ ਹੈਲਪ ਕਰ ਦਿੰਦਾ ਤੇ ਥੋੜ੍ਹਾ ਜਿਹਾ ਰਾਸ਼ਨ ਵੀ ਸੁਟਾ ਦਿੰਦਾ ਤੇ ਸਿਲੰਡਰ ਵਗੈਰਾ ਵੀ ਭਰਾ ਦਿੰਦਾ। ਐਵੇਂ ਕਿ ਝੂਠ ਆ ਬਾਬਾ, ਐਦੋਂ ਵੱਡਾ ਤਾਂ ਕੋਈ ਹੈ ਹੀ ਨਹੀਂਗਾ, ਝੂਠ ਨਹੀਂ।
ਉਹ ਬਿਲਕੁਲ ਸਾਰਿਆਂ ਦਾ ਪਿਓ ਉਹੀ ਹੈ।
ਹਾਂ, ਸਾਰਿਆਂ ਦਾ ਪਿਓ।
ਹੁਣ ਇੱਥੇ ਕਿਉਂ ਆਏ ਹੋ ਤੁਸੀਂ?
ਹੁਣ ਬੇਟੇ ਤੁਹਾਡੀ ਦੱਸ ਪਾਈ ਸੀ ਕਿਸੇ ਨੇ।
ਅੱਛਾ, ਕੀ ਦਿੱਕਤ ਕੀ? ਤੁਹਾਡਾ ਬੇਟਾ ਹੈ ਜੀ ਇਹ?
ਹਾਂ, ਇਹ ਬੇਟਾ ਤੇ ਇਹਦਾ ਐਕਸੀਡੈਂਟ ਹੋ ਗਿਆ ਸੀਗਾ, 4 ਸਾਲ ਹੋ ਗਏ ਇਹਨੂੰ ਬੈਠੇ ਨੂੰ।
ਕੀ ਹੋਇਆ ਸੀ ਇਹਨਾਂ ਨੂੰ? ਅੱਛਾ, ਇਹ ਤੁਹਾਡੀ ਦੋਨੋਂ ਪੋਤੀਆਂ।
ਇਹ ਪੋਤੀਆਂ ਨੇ।
ਕਿੰਨੇ ਦਿਨ ਰਾਤਾਂ ਕੱਟੀਆਂ ਭੁੱਖੀਆਂ ਇਹਨਾਂ ਨੇ?
ਅਸੀਂ ਬੇਟੇ ਇਹਨਾਂ ਨੂੰ ਤਾਂ ਨਹੀਂ ਭੁੱਖੇ ਰਹਿਣ ਦਿੱਤਾ। ਅਸੀਂ ਫਿਰ ਕੀ ਕਹਿੰਦੇ ਨੇ ਮਾੜਾ ਮੋਟਾ ਜੇ ਸਾਡੇ ਕੋਲ ਪੈਸਾ ਹੁੰਦਾ ਸੀਗਾ, ਅਸੀਂ ਥੋੜ੍ਹੇ ਬਹੁਤੇ ਜਾਣੀ ਕਿ ਲਿਆ ਕੇ ਬ੍ਰੈਡ ਬਰੁੱਡ ਖਾ ਲੈਂਦੇ ਸੀਗੇ ਆਪਣਾ।
ਨਹੀਂ, ਤੁਸੀਂ ਉੱਥੇ ਮੈਨੂੰ ਕਹਿੰਦੇ ਸੀ ਨਾ ਕਿ ਕਾਲੀ ਕੌਫੀ, ਕਾਲੀ
ਹਾਂ, ਕਾਲੀ ਚਾਹ 4 ਦਿਨ।
4 ਦਿਨ, ਕੀ ਕਹਿ ਰਹੇ ਹੋ?
4 ਦਿਨ ਹੈ ਜੀ ਇਹਨਾਂ ਨੂੰ ਮਤਲਬ ਕਿ ਨਾ ਬਿਨਾਂ ਦੁੱਧ ਤੋਂ ਚਾਹ ਪਿਲਾਈ ਹੈ ਜੀ, ਕਿਉਂਕਿ ਹਾਂਜੀ ਸਰ, ਤੇ ਪੈਸੇ ਪ੍ਰੋਬਲਮ ਪੈਸਿਆਂ ਦੀ ਸੀਗੀ ਸਰ।
4 ਦਿਨ ਬਿਨਾਂ ਦੁੱਧ ਤੋਂ ਚਾਹ ਪਿਲਾਈ। ਕਿਉਂ, ਪੈਸੇ ਨਹੀਂ ਸੀ? ਕੀ ਪ੍ਰੋਬਲਮ? ਹੁਣ ਤੁਸੀਂ ਕਿਉਂ ਆਏ ਹੋ ਇੱਥੇ?
ਹੁਣ ਸਰ ਮੈਂ ਨਾ ਆਪਰੇਟ ਵਾਸਤੇ ਲਿਖਿਆ ਸੀਗਾ, ਕਿਸੇ ਨੇ ਦੱਸਿਆ ਸੀਗਾ ਵੀ ਉਹ ਸਰ ਦੇਖਦੇ ਨੇਗੇ, ਕਰ ਦੇਣਗੇ ਤੇ ਅਸੀਂ।
ਇਹਨਾਂ ਦੀ ਵੈਰਕੋ ਵਾਈਨਸ ਦਾ ਆਪਰੇਟ ਹੋਣਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਛੋਟੀ ਛੋਟੀ ਬੱਚੀਆਂ। ਤੇ ਇਹ ਬੱਚੇ ਦਾ ਤਾਂ ਚਲੋ ਇੱਥੋਂ ਟ੍ਰੀਟਮੈਂਟ ਚੱਲ ਹੀ ਰਿਹਾ, ਬੱਚੇ ਨੂੰ ਸ਼ੂਗਰ ਦੀ ਦਿੱਕਤ ਹੈ ਤਕਰੀਬਨ ਪਿਛਲੇ 1.5 ਸਾਲ ਤੋਂ। ਇਹ ਆਪਣੀ ਦਵਾਈ 5000 ਰੁਪਏ ਮਹੀਨੇ ਦੀ ਦਵਾਈ ਇੱਥੋਂ ਆਉਂਦੀ ਇਹਦੀ, ਤੇ ਸਾਰੀ ਡੋਨਰ ਹੀ ਲੈ ਕੇ ਦੇਣ। ਮਾਤਾ ਜੀ, ਤੁਸੀਂ ਕਿਉਂ ਆਏ ਹੋ ਇੱਥੇ? ਤੁਹਾਨੂੰ ਕੀ ਹੋਇਆ? ਦਿਖਾਓ ਕੀ ਹੋਇਆ,
ਜਮਾਲਪੁਰ, ਜਮਾਲਪੁਰ।
ਕੀ ਹੋਇਆ ਤੁਹਾਡੇ, ਦਿਖਾਓ। ਇਹ ਮਾਤਾ ਜੀ ਦੀ ਤੁਸੀਂ ਦੇਖੋ ਬਾਂਹ ਦਾ ਕੀ ਹਾਲ ਹੋਇਆ ਪਿਆ। ਪਰਿਵਾਰ 'ਚ ਕੌਣ ਕੌਣ ਤੁਹਾਡੇ?
ਕੋਈ ਨਹੀਂ।
ਤੁਸੀਂ ਇਕੱਲੇ ਰਹਿੰਦੇ ਹੋ? ਫਿਰ ਰੋਟੀ ਪਾਣੀ ਕਿੱਦਾਂ?
ਮੈਂ ਕਦੇ ਗੁਰਦੁਆਰੇ ਲੈ ਆਂਦੀ, ਕਦੇ ਕਿਤੇ, ਕਦੇ ਕਿਤੇ, ਕਿਤੇ ਲੋਕਾਂ ਦੀ ਰੋਟੀ ਬਣਾਉਂਦੀ ਸੀ ਘਰ। ਜਦ ਦੀ ਬਾਂਹ ਟੁੱਟੀ ਆ, ਕੰਮ ਮਿਲਦਾ ਨਹੀਂ, ਬੰਦ ਹੋ ਗਿਆ ਕੰਮ।
ਲੋਕਾਂ ਦੀ ਰੋਟੀਆਂ ਬਣਾਉਣਾ। ਤੇ ਬੱਚੇ?
ਬੱਚੇ, ਇੱਕ ਬੇਟਾ ਸੀ ਵੱਡਾ, ਸਾਲ ਹੋ ਗਿਆ ਪੂਰਾ ਹੋ ਗਿਆ।
ਓਏ ਹੋਏ, ਉਹ ਕਿੱਦਾਂ ਪੂਰਾ ਹੋ ਗਿਆ?
ਵਹੁਟੀ ਆ ਪੇਕੇ ਚਲੀ ਗਈ ਬੱਚਿਆਂ ਨੂੰ ਲੈ ਕੇ।
ਪੂਰਾ ਕਿੱਦਾਂ ਹੋ ਗਿਆ ਮੁੰਡਾ?
ਹਾਂ, ਇੱਕੋ ਹੀ ਸੀਗਾ, ਐਕਸੀਡੈਂਟ ਨਾਲ ਪੂਰਾ ਐਕਸੀਡੈਂਟ।
ਇੱਕੋ ਮੁੰਡਾ ਸੀ ਤੇ ਪੂਰਾ ਕਿੱਦਾਂ ਹੋ ਗਿਆ? ਐਕਸੀਡੈਂਟ ਹੋ ਗਿਆ। ਵਾਹਿਗੁਰੂ। ਦੇਖੋ ਮਾਤਾ ਜੀ ਆਏ ਨੇ ਆਪਣਾ ਇਲਾਜ ਵਾਸਤੇ, ਆ ਬਾਈ ਜੀ ਆਏ ਨੇ ਆਪਣਾ ਇਲਾਜ। ਤੁਸੀਂ ਭੈਣ ਕਿੱਥੋਂ ਆਏ ਹੋ?
ਵੀਰ ਜੀ, ਮੈਂ ਹੁਸ਼ਿਆਰਪੁਰ ਤੋਂ।
ਅੱਛਾ, ਤੁਸੀਂ ਕਾਹਦੇ ਲਈ ਆਏ ਹੋ ਦੱਸੋ?
ਵੀਰ ਜੀ, ਮੇਰਾ ਚੂਲਾ ਟੁੱਟਾ ਜੀ।
ਚੂਲਾ ਟੁੱਟਾ ਹੋਇਆ। ਤੁਹਾਡੇ ਬੱਚੇ ਕਿੱਥੇ?
ਹਾਂਜੀ, ਇਹ ਬੇਟਾ ਵੀਰ ਜੀ ਵਾਸ਼ਰੂਮ ਗਿਆ।
ਇਹ ਭੈਣ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹੋ?
ਨਹੀਂ, ਅੰਮ੍ਰਿਤਸਰ ਤੋਂ ਨਹੀਂ ਸਰ, ਹੁਸ਼ਿਆਰਪੁਰ ਤੋਂ।
ਕਿੱਥੋਂ ਆਏ ਹੋ? ਹੁਸ਼ਿਆਰਪੁਰ ਤੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਬਾਪੂ ਜੀ, ਤੁਸੀਂ ਕਾਹਦੇ ਲਈ ਆਏ ਹੋ ਇੱਥੇ? ਆ ਜਾਓ ਆਂਟੀ ਜੀ, ਆ ਜਾਓ ਇੱਧਰ ਅੱਗੇ ਆ ਜਾਓ, ਆ ਜਾਓ। ਕੋਈ ਨਹੀਂ, ਬੈਠੇ ਰਹੋ, ਬੈਠੇ ਰਹੋ। ਤੁਹਾਡੀ ਬਾਂਹ ਟੁੱਟੀ ਪਈ ਹੈ ਨਾ?
ਹਾਂਜੀ, ਅਸੀਂ ਝਬਾਲ ਤੋਂ ਜੀ, ਅੰਮ੍ਰਿਤਸਰ ਤੋਂ।
ਤੁਸੀਂ ਕਿੱਥੋਂ ਆਏ ਹੋ ਬਾਪੂ ਜੀ? ਅੰਮ੍ਰਿਤਸਰ ਤੋਂ।
ਹਾਂਜੀ।
ਤੇ ਕਿੰਨੇ ਦੱਸ ਪਾਈ ਤੁਹਾਨੂੰ ਇੱਥੇ ਦੀ?
ਉਹ ਇੱਦਾਂ ਜੀ ਵੀਡੀਓ ਵੇਖੀ ਮੋਬਾਈਲ ਦੇ ਤੋਂ ਹੀ, ਤੇ ਭਈ ਅਸੀਂ ਸਾਡਾ ਹੋਰ ਕਿਤੇ ਕੋਈ ਨਹੁੰ ਸੋਡਿਆਂ ਦਾ
ਕੀ ਹੋਇਆ, ਕਿ ਕਿਉਂ ਆਏ ਹੋ? ਨਹੀਂ, ਪ੍ਰੋਬਲਮ ਕੀ ਬਾਪੂ ਜੀ, ਪ੍ਰੋਬਲਮ ਕਾਹਦੇ ਲਈ ਆਏ ਹੋ ਇੱਥੇ?
ਘਰ ਦੇ ਵਿੱਚ ਸਾਡੇ ਤੇ ਕੋਈ ਇਲਾਜ ਨਹੀਂ ਹੋਣ ਡਿਆ।
ਅਸੀਂ ਘਰ ਦੇ।
ਤੁਹਾਡਾ ਇਲਾਜ ਹੋਣਾ?
ਹਾਂਜੀ
ਇਲਾਜ ਨਹੀਂ ਹੋਣ ਡਿਆ,
ਤੁਹਾਡੀ ਵਾਈਫ ਨੇ? ਅੱਛਾ, ਤੁਹਾਡੀ ਵਾਈਫ ਨੇ।
ਹਾਂਜੀ ਹਾਂਜੀ।
ਕੀ ਹੋਇਆ ਮਾਤਾ ਜੀ ਤੁਹਾਡਾ?
ਇਲਾਜ ਨਹੀਂ ਹੋਣ ਡਿਆ ਘਰ ਵਿੱਚ।
ਕੀ ਕਹਿੰਦੇ ਡਾਕਟਰ?
ਡਾਕਟਰਾਂ ਦਾ ਆ ਜਿਹੜਾ ਮਲਦੇ ਨਹੀਂ ਆ ਤੇਲ, ਉਹਨਾਂ ਕੋ ਜਾਂਦੇ।
ਇਹ ਤੁਹਾਡੀ ਬਾਂਹ ਟੁੱਟ ਗਈ ਸੀ?
ਹਾਂਜੀ,
ਹਾਂਜੀ, ਤੇ ਡਾਕਟਰ ਨੇ ਇੱਕੋ ਕਿਹਾ ਬਾਬੇ ਬੁੱਢੇ ਨੇ ਵੀ ਇਹ ਗਲ ਗਈ ਆ ਬਾਂਹ।
ਕਦੋਂ ਤੋਂ ਟੁੱਟੀ ਹੋਈ ਹੈ? ਕਿੰਨੇ ਪੈਸੇ ਮੰਗਦਾ ਡਾਕਟਰ ਬਾਪੂ ਜੀ?
ਡਾਕਟਰ ਨੇ ਪੈਸੇ ਨਹੀਂ ਦੱਸੇ ਮਹਾਰਾਜ ਸਾਨੂੰ, ਕਹਿੰਦੇ ਵੀ ਨਹੀਂ ਆਪਰੇਸ਼ਨ ਹੀ ਨਹੀਂ ਹੋਣਾ।
ਪੈਸੇ? ਅੱਛਾ, ਆਪਰੇਸ਼ਨ ਨਹੀਂ ਹੋਣਾ। ਕੋਈ ਨਹੀਂ,
ਮੈਂ ਕਿਹਾ ਮਹਾਰਾਜ, ਮੈਂ ਗਰੀਬ ਆਦਮੀ, ਬਹੁਤੀ ਗੱਲ ਤੇ ਬਾਂਹ ਹੀ ਕੱਟ ਦੋ, ਹੋਰ ਕੀ ਆ। ਲੋਕੀ ਵੀ ਤੇ ਇੱਕ ਬਾਂਹ ਨਾਲ
ਕੋਈ ਨਹੀਂ, ਬੈਠੋ, ਅਸੀਂ ਕਰਾਨੇ
ਨਾਲਾ ਨੂਲਾ ਬੰਨਣ ਜੋਗੀ ਹੋ ਜਾਂਦਾ।
ਸਹਾਰਾ ਤੁਰੀ ਫਿਰਦੇ ਨੇ।
ਕਰਾਨੇ ਬਾਪੂ ਜੀ, ਤੁਹਾਡਾ ਇਲਾਜ ਕਰਾਨੇ। ਬੈਠੋ ਬੈਠੋ। ਦੇਖੋ ਆ ਇੰਨੇ ਪੀੜਤ ਲੋਕ, ਕੋਈ ਕੋਈ ਅੰਮ੍ਰਿਤਸਰ ਸਾਹਿਬ ਤੋਂ ਆਇਆ ਹੋਇਆ, ਕੋਈ ਹੁਸ਼ਿਆਰਪੁਰ ਤੋਂ ਆਏ ਹੋਏ ਨੇ। ਤੁਸੀਂ ਕਿਉਂ ਆਏ ਹੋ ਜੀ? ਤੁਹਾਡਾ ਕੀ ਹੈ? ਕੌਣ ਹੈ ਮਰੀਜ਼ ਤੁਹਾਡਾ? ਮਰੀਜ਼ ਕੌਣ ਹੈ?
ਮੈਂ ਸਰ ਮੈਂ ਹੀ ਹਾਂ ਐਕਚੁਅਲੀ ਮੇਰੇ, ਹਾਂਜੀ, ਮੇਰੇ
ਪਹਿਲੀ ਵਾਰੀ ਆਏ ਹੋ? ਅੱਛਾ, ਕੋਈ ਨਹੀਂ। ਤੁਹਾਡਾ ਕੀ ਭੈਣੇ, ਤੁਸੀਂ ਕਿਉਂ ਆਏ ਹੋ?
ਹਾਂਜੀ ਵੀਰੇ, ਲੱਤ ਟੁੱਟੀ ਬੇਟੇ ਦੀ।
ਇਹ ਤੁਹਾਡਾ ਬੇਟਾ ਹੈ। ਕਿੰਨੇ ਪੈਸੇ ਮੰਗਦਾ ਡਾਕਟਰ?
25,000।
25,000 ਰੁਪਏ ਬੇਟੇ ਦੀ ਲੱਤ। ਤੁਹਾਡਾ ਕੀ ਹੈ ਜੀ, ਤੁਸੀਂ ਕਿਉਂ ਆਏ ਹੋ?
ਬੇਟੇ ਨੂੰ ਬਲੱਡ ਚੜਦਾ।
ਥੈਲੇਸੀਮੀਆ ਦੀ ਦਿੱਕਤ ਹੈ। ਤੁਸੀਂ ਕਿਉਂ ਆਏ ਹੋ? ਲਿਵਰ ਡੈਮੇਜ ਹੈ, ਮਾਤਾ ਜੀ ਤਾਂ ਆਏ ਹੋਏ ਨੇ। ਤੁਹਾਡਾ ਕੀ ਹੈ ਜੀ?
ਬਾਂਹ ਕਰੈਕ ਆ ਜੀ ਮੇਰੀ ਜੀ।
ਇਹ ਕਦੋਂ ਤੋਂ ਬਾਂਹ ਕਰੈਕ ਹੋਈ ਹੋਈ?
ਇਹ 15 ਦਿਨ ਹੋ ਗਏ ਜੀ ਇਹਨੂੰ ਜੀ।
ਕਿੰਨੇ ਪੈਸੇ ਮੰਗਦਾ ਸੀ ਡਾਕਟਰ ਤੁਹਾਡੇ ਕੋਲ ਇੱਥੋਂ ਆਉਣ ਤੋਂ ਪਹਿਲਾਂ?
ਮੈਂ 35,000 ਰੁਪਏ ਕਹਿ ਰਹੇ ਸੀਗੇ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਪੇਂਟ ਦਾ ਕਰਦਾ ਜੀ ਮੈਂ ਜੀ।
ਆਹ ਗਰੀਬ ਬੰਦੇ ਦੇ ਹਾਲ ਦੇਖ ਲਓ, ਰੋਡ ਤੇ ਆਹ ਹਾਲ ਹੈ, ਇਲਾਜ ਜੋਗੇ ਪੈਸੇ ਨਹੀਂ ਹੈਗੇ, ਆ ਮਰੀਜ਼ ਹੀ ਮਰੀਜ਼ ਨੇ ਸਾਡੇ ਕੋਲ। ਤੇ ਆ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਸਿੱਧੀ ਲਾਈਵ ਦੇਖ ਰਹੇ ਹੋ ਮੇਰੇ ਨਾਲ ਲਾਈਵ ਵੀਡੀਓ। ਇਹ ਤਕਰੀਬਨ 8:15 ਦਾ ਟਾਈਮ ਹੋਇਆ। ਮਾਡਲ ਟਾਊਨ ਦੀ ਇਹ ਲੋਕੇਸ਼ਨ ਹੈ, ਕੁਲਚਾ ਲੈਂਡ ਮਾਰਕੀਟ ਇਹਨੂੰ ਕਿਹਾ ਜਾਂਦਾ ਹੈ। ਲੈਫਟ ਸਾਈਡ ਮੇਰੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦਾ ਸਥਾਨ ਹੈ, ਰਾਈਟ ਸਾਈਡ ਮੇਰੇ ਵੱਡਾ ਕ੍ਰਿਸ਼ਨਾ ਮੰਦਿਰ ਹੈ ਤੇ ਉਸੇ ਵਿਚਕਾਰ ਅਸੀਂ ਇੱਥੇ ਬੈਠੇ ਹਾਂ, ਜਿੱਥੇ ਟੀਮ ਸਾਡੀ Ek Zaria ਫਾਊਂਡੇਸ਼ਨ, ਇਹ ਭੈਣਾਂ ਆਪਣਾ ਡਾਟਾ ਨੋਟ ਕਰ ਰਹੀਆਂ ਨੇ, ਇਹ ਵੀਰ ਪੇਸ਼ੈਂਟਾਂ ਨੂੰ ਸਮਝਾਉਣ ਵਾਸਤੇ, ਇਹ ਵੀਰ ਸਮਝਾਉਣ ਵਾਸਤੇ। ਉਧਰ ਆ ਜਾਓ ਵੀਰ। ਤੁਹਾਡਾ ਕੀ ਬਾਈ, ਤੁਸੀਂ ਕਦੋਂ ਤੋਂ ਹੈਲਪ ਲੈ ਰਹੇ ਹੋ ਇੱਥੋਂ?
ਬਾਈ 2.5 ਸਾਲ ਹੋ ਗਏ, ਮਦਰ ਦੇ ਮੈਡੀਸਨ ਚੱਲਦੀ ਹੈ।
ਕਾਹਦੀ ਮੈਡੀਸਨ?
ਹਾਰਟ ਦੇ ਪੇਸ਼ੈਂਟ ਨੇ, ਪੈਰਾਲਾਈਜ਼ ਦੇ ਪੇਸ਼ੈਂਟ ਨੇ, ਉੱਤੋਂ ਨਾਲ ਸ਼ੂਗਰ ਵਗੈਰਾ ਜੀ।
ਸ਼ਾਬਾਸ਼ ਯਾਰ, ਤੁਸੀਂ ਆਪਣੀ ਮਾਤਾ ਦੀ ਸੇਵਾ ਕਰ ਰਹੇ ਹੋ। ਕੀ ਕੰਮ ਕਰਦੇ ਹੋ?
ਮੈਂ ਬਿਲਿੰਗ ਦਾ ਹੀ ਕਰਦਾ ਜੀ, ਕਿਉਂਕਿ ਮੇਰੇ ਪਹਿਲਾਂ ਫਾਦਰ ਸਾਹਿਬ ਵੀ ਐਕਸਪਾਇਰ ਇੱਦਾਂ ਹੋ ਗਏ ਸੀ, ਪਹਿਲਾਂ 5 ਅਟੈਕ ਹੋ ਗਏ ਸੀ ਉਹਨਾਂ ਨੂੰ, ਅਪੋਲੋ ਸੀਗੇ, ਜਿੰਨੀ ਵਾਰ ਪੰਜ ਸੀਗੇ, ਕੁਛ ਪਹਿਲੇ ਸੀ, ਕੁਝ ਰਿਸ਼ਤੇ ਨੇ ਹੈਲਪ ਵੀ ਕੀਤੀ ਹੈ ਜੀ।
ਅੱਛਾ, ਤੇ ਵਾਹਿਗੁਰੂ। ਅੱਛਾ, ਹੁਣ ਕਿੰਨੇ ਕੁ ਦੀ ਇਹਨਾਂ ਦੀ ਦਵਾਈ ਆਉਂਦੀ ਮਹੀਨੇ ਦੀ?
ਅਤੇ ਹੁਣ ਪਰ ਇਹ ਆ ਜਾਂਦੀ ਹੈ ਜੀ 4400 ਰੁਪਏ ਦੀ।
ਹਰ ਮਹੀਨੇ?
ਹਾਂਜੀ ਹਾਂਜੀ।
ਤੇ ਪਿਛਲੇ 2.5 ਸਾਲ ਤੋਂ ਤੁਸੀਂ ਮਦਦ ਲੈ ਰਹੇ ਹੋ। ਦੇਖੋ, ਮਾਤਾ ਹਰਜੀਤ ਕੌਰ ਜੀ, ਬਾਈ ਜੀ ਦੇ ਮਾਤਾ ਜੀ ਨੇ, 4200 ਰੁਪਏ ਦੀ ਦਵਾਈ ਆਉਂਦੀ ਹੈ ਇਹਨਾਂ ਦੀ ਮਹੀਨੇ ਦੀ ਤੇ ਪਿਛਲੇ 2.5 ਸਾਲ ਤੋਂ ਹੈਲਪ ਲੈ ਰਹੇ ਨੇ। ਹੁਣ ਇਹ ਚੀਜ਼ਾਂ ਮੈਂ ਕਿੰਨੀਆਂ ਕੁ ਵੀਡੀਓ ਤੁਹਾਨੂੰ ਕਹਿ ਕੇ ਘਰੇ ਮਹਿਸੂਸ ਕਰਾਵਾਂ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਵੀਡੀਓ ਜੇ ਮੇਰੇ ਕੋਈ ਡੋਨਰ ਦੇਖ ਰਹੇ ਨੇ, ਪਹਿਲੀ ਗੱਲ ਸਾਡੀ NGO ਦੇ ਵਿੱਚ ਜਿਹੜਾ 74 ਵਾਲਾ ਨੰਬਰ ਹੈ, 96 9688000074, ਇਸ ਨੰਬਰ ਤੋਂ ਕਨਫਰਮੇਸ਼ਨ ਬਿਨਾ ਕਿਤੇ ਵੀ ਕੋਈ ਮੇਰੇ ਨਾਮ ਤੇ, Ek Zaria ਦੇ ਨਾਮ ਤੇ ਡੋਨੇਸ਼ਨ ਹੋ ਰਹੀ ਹੈ, ਉਹਨੂੰ ਪਲੀਜ਼ ਕਨਫਰਮ ਕਰ ਲੈ ਦਿੱਤਾ ਜਾਵੇ। ਇਹ ਨਾ ਹੋਵੇ ਕੋਈ ਮੇਰਾ ਨਾਮ ਲੈ ਕੇ ਜਾਂ Ek Zaria ਵੀਰੇ ਉੱਥੇ ਚੱਲੋ, ਕੋਈ ਮੇਰਾ ਨਾਮ ਲੈ ਕੇ, Ek Zaria ਫਾਊਂਡੇਸ਼ਨ ਦਾ ਨਾਮ ਲੈ ਕੇ ਤੁਹਾਡੇ ਕੋਲ ਪੈਸੇ ਪਵਾਈ ਜਾਵੇ ਖਾਤਿਆਂ ਦੇ ਵਿੱਚ ਜਾਂ ਸਿੱਧਾ ਮੈਡੀਕਲ ਸ਼ਾਪ ਤੇ ਕਰਾਈ ਜਾਵੇ। ਤਾਂ ਕੋਸ਼ਿਸ਼ ਕਰੋ ਜੇ ਕੋਈ ਡੋਨਰ ਹੈ, ਉਹ ਇਹ ਜਿੱਦ ਜ਼ਰੂਰ ਕਰੇ ਕਿ ਪਹਿਲਾਂ ਮੇਰੀ ਅਨਮੋਲ ਨਾਲ ਗੱਲ ਕਰਾਓ।
ਮੇਰੇ ਨਾਲ ਵੀਡੀਓ ਕਾਲ ਕਰੋ, ਆਡੀਓ ਕਾਲ ਕਰੋ, ਪਰ ਬਿਨਾਂ ਤਸੱਲੀ ਕਨਫਰਮੇਸ਼ਨ ਤੋਂ ਕੋਈ ਵੀ ਸੇਵਾ ਨਾ ਕੀਤੀ ਜਾਵੇ। ਇਹ ਨਾ ਹੋਵੇ ਕੋਈ ਟੀਮ ਮੈਂਬਰ ਕੋਈ ਕਿਸੇ ਵੀ ਤਰ੍ਹਾਂ ਦੇ ਦਾਨ ਦੀ ਦੁਰਵਰਤੋਂ ਕਰੇ। ਤੇ ਜੇ ਕਿਸੇ ਵੀ ਬੰਦੇ ਨੇ ਕੋਈ ਦਾਨ ਦੇਣਾ ਹੈ, ਕੋਈ ਹੈਲਪ ਕਰਨੀ ਹੈ, ਤਾਂ ਉਹ 74 ਵਾਲਾ ਨੰਬਰ ਹੈ ਸਾਡਾ 9688000074। ਫਿਰ ਬੋਲ ਦਿੰਦਾ ਮੈਂ ਨੰਬਰ 9688000074। ਕਮੈਂਟ ਵੀ ਮੈਂ ਕਰ ਦਿੰਦਾ। ਇਸ ਨੰਬਰ ਦੀ ਕਨਫਰਮੇਸ਼ਨ ਤੋਂ ਬਿਨਾ ਕਿਤੇ ਵੀ ਕੋਈ ਵੀ ਸੇਵਾ ਨਾ ਕੀਤੀ ਜਾਵੇ, ਕਿਤੇ ਵੀ ਕੋਈ ਵੀ ਫਾਈਨੈਂਸ਼ੀਅਲੀ ਸੇਵਾ ਨਾ ਕੀਤੀ ਜਾਵੇ। 9688000074 ਤੋਂ ਕਨਫਰਮੇਸ਼ਨ ਤੋਂ ਬਿਨਾ ਕਿਤੇ ਵੀ ਸੇਵਾ ਨਾ ਕੀਤੀ ਜਾਵੇ। ਕਿਸੇ ਨੇ ਵੀ ਕੋਈ ਸੇਵਾ ਕਰਨੀ ਹੈ ਤਾਂ ਸਾਨੂੰ ਕਨਫਰਮੇਸ਼ਨ ਕਰਕੇ 9688000074 ਤੋਂ ਬਾਅਦ ਹੀ ਉਹ ਸੇਵਾ ਕੀਤੀ ਜਾਵੇ, ਤਾਂ ਹੀ ਉਹ ਸੇਵਾ ਮੰਨੀ ਜਾਏਗੀ, ਨਹੀਂ ਤਾਂ ਉਸ ਤੋਂ ਇਲਾਵਾ ਕੋਈ ਸੇਵਾ ਜਿਹੜੀ ਉਹ ਨਾ ਕਰੇ। ਬਾਕੀ ਸਾਡਾ ਇੱਕ WhatsApp group ਹੈਗਾ, ਸਾਡਾ WhatsApp channel ਹੈਗਾ, ਉਹਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਓ। ਮੈਂ ਲਿੰਕ ਪਾ ਦੂੰਗਾ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ। ਉਹਦੇ ਵਿੱਚ ਸਾਰੀਆਂ ਅਸੀਂ ਅਪਡੇਟਸ ਪਾਉਂਦੇ ਆ ਮੇਰੇ ਰਿਲੇਟਡ, Ek Zaria ਫਾਊਂਡੇਸ਼ਨ ਦੇ ਰਿਲੇਟਡ। ਕੋਈ ਵੀ ਜਾਣਕਾਰੀ ਜੇ ਤੁਹਾਨੂੰ ਮੇਰੇ ਰਿਲੇਟਡ ਸਭ ਤੋਂ ਪਹਿਲਾਂ ਚਾਹੀਦੀ ਹੈ ਤਾਂ ਮੈਨੂੰ ਉਸ WhatsApp channel ਦੇ ਵਿੱਚ ਐਡ ਕਰ ਲਓ, ਔਰ ਉਹਦਾ ਲਿੰਕ ਮੈਂ ਕਮੈਂਟਾਂ ਦੇ ਵਿੱਚ ਪਾ ਦੂੰਗਾ, ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਸੋ that ਜਿੰਨੇ ਵੀ ਵੀਰ ਮੇਰੇ ਰਿਲੇਟਡ ਜਾਂ ਇਸ NGO ਦੇ ਰਿਲੇਟਡ ਵੀਡੀਓਜ਼ ਦੇਖਣਾ ਚਾਹੁੰਦੇ ਨੇ, ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣ, WhatsApp channel, so that ਉਹਦੇ ਵਿੱਚ ਸਾਰੀਆਂ YouTube, Instagram, Facebook ਵਾਲੀਆਂ ਵੀਡੀਓਜ਼ ਪਹੁੰਚ ਸਕਣ। ਤੇ ਬਾਕੀ ਮੈਂ ਇੱਕ ਯੂਥ ਲਈ ਬੜਾ ਵੱਡਾ ਸਰਪ੍ਰਾਈਜ਼ ਲੈ ਕੇ ਆ ਰਿਹਾ ਜਲਦੀ, ਉਹ ਤੁਹਾਨੂੰ ਪਤਾ ਹੀ ਹੈ ਕੀ ਹੈ, ਕਿ ਇੱਕ ਕਰੀਅਰ ਵਿਦ ਅਨਮੋਲ ਕਰਕੇ ਐਪੀਸੋਡ ਸ਼ੁਰੂ ਕਰ ਰਿਹਾ ਮੈਂ, ਜਿਹਦੇ ਵਿੱਚ ਮੈਂ ਲੋਕਾਂ ਨੂੰ ਗਾਈਡ ਕਰੂੰਗਾ। ਵੈਸੇ ਮੇਰੀ ਕੀ ਔਕਾਤ ਹੈ ਮੈਂ ਲੋਕਾਂ ਨੂੰ ਸਲਾਹ ਦੇਵਾਂ, ਮੈਂ ਗਾਈਡ ਕਰੂੰਗਾ, ਪਰ ਅੱਜ ਕੱਲ੍ਹ ਉਹਨਾਂ ਭਿਖਾਰੀਆਂ ਨਾਲੋਂ ਤਾਂ ਮੈਂ ਉਹਨਾਂ ਭੀਖ ਵੰਡਣ ਵਾਲਿਆਂ ਨਾਲੋਂ ਤਾਂ ਚੰਗਾ ਹੀ ਆ, ਜਿਹੜੇ ਲੋਕ ਅੱਜ ਕੱਲ੍ਹ ਭੀਖ ਵੰਡ ਕੇ ਲੋਕਾਂ ਨੂੰ ਦਿਮਾਗ 'ਚ ਇਹ ਪਾ ਰਹੇ ਨੇ ਕਿ ਭੀਖ ਲੈ ਕੇ ਆਪਣਾ ਜੀਵਨ ਬਤੀਤ ਕਰੋ, which is very wrong। ਉਹਨਾਂ ਨੂੰ ਮੈਂ ਗਾਈਡ ਕਰੂੰਗਾ। ਉਹਦੇ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਆ ਦੇਖੋ, ਮਰੀਜ਼ ਆ ਕੇ ਆਪਣਾ ਦੁੱਖ ਦੱਸ ਰਿਹਾ ਔਰ ਸਾਡਾ ਟੀਮ ਮੈਂਬਰ ਸੁਣ ਰਿਹਾ, ਔਰ ਇਹ ਰੋਜ਼ ਦੀ ਕਹਾਣੀ ਹੈ। ਰੋਜ਼ ਪਿੰਡ ਨਾਗਾ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਸਾਡੀ ਟੀਮ ਬੈਠੀ ਹੈ, ਔਰ ਤੁਸੀਂ ਜਿਹੜੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਮਾਡਲ ਟਾਊਨ ਲੁਧਿਆਣੇ ਦੀਆਂ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਲੁਧਿਆਣੇ ਮਾਡਲ ਟਾਊਨ, 7 ਤੋਂ 9 ਸ਼ਾਮ ਨੂੰ, 7889168849। ਕੀ ਹੈ ਪੇਸ਼ੈਂਟ ਇਹਨਾਂ ਦਾ? ਕੀ ਹੋਇਆ ਜੀ ਇਹਨਾਂ ਨੂੰ?
ਡਾਇਗਨੋਸ ਨਹੀਂ ਹੋਇਆ, ਵਾਸ਼ਰੂਮ ਵਾਲੀ ਜਗ੍ਹਾ ਤੇ ਕੋਈ ਪ੍ਰੋਬਲਮ।
ਵਾਸ਼ਰੂਮ ਵਾਲੀ ਜਗ੍ਹਾ ਤੇ ਪ੍ਰੋਬਲਮ। ਤੁਸੀਂ ਬੇਟੀ ਹੋ ਉਹਨਾਂ ਦੇ? ਸ਼ਾਬਾਸ਼, ਆਪਣੀ ਮਾਤਾ ਜੀ ਦੀ ਸੇਵਾ ਕਰੋ, ਜੋ ਇਲਾਜ ਦਾ ਖਰਚਾ ਹੋਇਆ ਸਾਰਾ ਅਸੀਂ ਕਰਾਂਗੇ। ਦੇਖੋ, ਬੜੇ ਲੋਕ ਨੇ ਇੱਥੇ ਜਿਹੜੇ ਹੈਲਪ ਲੈਣ ਲਈ ਆਉਂਦੇ ਨੇ। ਤੁਸੀਂ ਵੀ ਇਹਨਾਂ ਵਾਸਤੇ ਅਰਦਾਸ ਕਰਿਓ, ਕਮੈਂਟ ਕਰਕੇ ਫਤਿਹ ਬੁਲਾਇਓ, ਭਾਵੇਂ ਵਾਹਿਗੁਰੂ ਜੀ ਲਿਖਿਓ, ਰਾਮ ਰਾਮ ਜੀ ਲਿਖਿਓ, ਜਿਨ੍ਹਾਂ ਦਾ ਵੀ ਤੁਸੀਂ ਪਰਮਾਤਮਾ ਦਾ ਨਾਮ ਜਪ ਸਕਦੇ ਹੋ, ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਕਰਿਓ, ਸੋ that ਮਹਾਰਾਜ ਇਹਨਾਂ ਦੀ, ਦੇਖੋ ਇੱਕ ਧੀ ਆਪਣੀ ਮਾਂ ਨੂੰ ਕਿੱਦਾਂ ਦੇਖੋ ਲੈ ਕੇ ਜਾ ਰਹੀ ਹੈ। ਬਹੁਤ ਵੱਡੀਆਂ ਚੀਜ਼ਾਂ ਨੇ ਇਹ। ਔਰ ਇਸ ਵੀਡੀਓ ਨੂੰ ਦੇਖਦੇ ਹੀ ਸ਼ੇਅਰ ਕਰ ਦਿਓ ਕਿ ਘੱਟੋ ਘੱਟ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਘਰੇ ਬਹਿ ਕੇ ਇਹੀ ਪੁੰਨ ਖੱਟੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਇਹ ਵੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਜਿਹੜੇ ਮਰੀਜ਼ਾਂ ਨੂੰ ਇੱਥੇ ਹੈਲਪ ਦੀ ਲੋੜ ਹੈ, ਉਹਨਾਂ ਦੀ ਮਦਦ ਹੋਣ ਦੇ ਵਿੱਚ ਤੁਹਾਡਾ ਇੱਕ ਸ਼ੇਅਰ ਬਹੁਤ ਵੱਡੀ ਹੈਲਪ ਕਰੇਗਾ। ਇਹ ਵੀਡੀਓ ਹੋਰ ਲੋਕਾਂ ਤੱਕ ਪਹੁੰਚਾਏਗਾ ਜਿਹੜੇ ਹੈਲਪ ਕਰ ਸਕਦੇ ਨੇ ਇਹਨਾਂ ਦੀ, ਜਾਂ ਹੈਲਪ ਨਹੀਂ ਵੀ ਕਰ ਸਕਦੇ, ਘੱਟੋ ਘੱਟ ਜੇ ਕੋਈ ਮਰੀਜ਼ ਹੈਗਾ ਤੁਹਾਡੇ ਆਲੇ ਦੁਆਲੇ ਗਲੀ ਗੁਆਂਢ ਦੇ ਵਿੱਚ, ਕਿਸੇ ਨੂੰ ਕੋਈ ਮੈਡੀਕਲ ਹੈਲਪ ਦੀ ਲੋੜ ਹੈ, ਘੱਟੋ ਘੱਟ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।